ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਹੁਣ ਆਪਾਂ ਇਹਦੇ ਜੜਨ ਲੱਗੇ ਆ ਮਿੱਤਰੋ ਅੱਜ, ਠੀਕ ਆ। ਤੇ ਮੈਂ ਕਿਹਾ ਤਿੰਨ ਚਾਰ ਪਾਰਟ ਆਉਣਗੇ ਤੇ ਆਪਾਂ ਇਹਦੀ ਸ਼ੋਅ ਜੜਨ ਲੱਗੇ ਆ ਪਿਆ ਆਪਣਾ ਸਲੈਂਸਰ, ਠੀਕ ਆ। ਖੇਤ, ਮੈਂ ਕਿਹਾ ਖੇਤ ਜੜ ਦਈਏ, ਵਧੀਆ ਵਿਊ ਆਉਂਦਾ, ਸਾਫ਼ ਆਉਂਦੀ ਵੀਡੀਓ। ਘਰੇ ਆ ਧੁੱਪ ਪੈਣ ਕਾਰਨ ਹੋਰ ਹੀ ਹੋਈ ਜਾਂਦੀਆਂ ਵੀਡੀਓ ਸਾਰੀਆਂ। ਤੇ ਬਾਕੀ ਹੁਣ ਆਪਾਂ ਲਾਉਣੇ ਤੁਹਾਨੂੰ ਆਵਾਜ਼ ਵਾਲਾ, ਆਪਾਂ ਤੈਨੂੰ ਬਣਾਤਾ, ਬਣਾ ਕੇ ਦਿਖਾਤਾ ਤੁਹਾਨੂੰ, ਠੀਕ ਹੈ। ਤੇ ਆਪਾਂ ਜੜਨ ਲੱਗੇ ਹਾਂ ਸਲੈਂਸਰ, ਠੀਕ ਹੈ। ਤੇ ਇਹਦੀ ਸ਼ੋਅ ਖੋਲ੍ਹਣੀ ਆ ਹੁਣ ਆਪਾਂ। ਸ਼ੋਅ ਖੁੱਲ੍ਹੀ ਪਈ ਇੱਧਰੋਂ, ਠੀਕ ਹੈ। ਤੇ ਆਪਾਂ ਤਾਂ ਹੀ ਚੱਕਣੀ ਹੈ, ਇੱਕ ਪਾਸੇ ਰੱਖੀ ਸੀ ਇੱਕ ਸ਼ੋਅ ਤੇ, ਠੀਕ ਹੈ। ਤੇ ਆਪਾਂ ਇਹਦੀ ਸ਼ੋਅ ਆਣਾ ਆਪਾਂ ਖੋਲ੍ਹ ਦੇਣੀ ਹੈ, ਠੀਕ ਹੈ। ਤੇ ਬਾਕੀ ਫਿਰ ਆਪਾਂ ਜੜਦੇ ਹਾਂ ਇਹਨੂੰ, ਨਾਟ ਉਵੇਂ ਕੱਸ ਦਿੰਦੇ ਹਾਂ। ਆਵਾਜ਼ ਮੈਨੂੰ ਹੋਰ ਨੂੰ ਲੱਗਦੀ ਬਾਹਲੀ, ਪੈਪ ਪੂਪ ਵਾਲਾ ਜੁਗਾੜ ਹੋਵੇ ਨਾ, ਉਸ ਵਧੀਆ ਲੱਗਦਾ ਹੈਗਾ, ਠੀਕ ਹੈ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ ਹੁਣ ਆਪਾਂ ਕਰਕੇ, ਠੀਕ ਹੈ। ਹੁਣ ਆਪਾਂ ਜੜਦੇ ਹਾਂ, ਸ਼ੋਅ ਖੋਲ੍ਹਦੇ ਹਾਂ, ਆਪਾਂ ਰੱਖ ਦਈਏ ਆਪਾਂ ਇਸ ਸਟੈਂਡ 'ਤੇ, ਠੀਕ ਆ। ਸਟੈਂਡ ਕਰਦਾ ਬੰਦੇ ਦਾ ਕੰਮ, ਠੀਕ ਆ। ਤੇ ਬਾਕੀ ਆਪਾਂ ਸ਼ੋਅ ਹੁਣ ਖੋਲ੍ਹਦੇ ਹਾਂ, ਫਿਰ ਜੜ ਦਿੰਦੇ ਹਾਂ ਸਲੈਂਸਰ ਆਪਾਂ ਆਪਦਾ, ਠੀਕ ਆ। ਤੇ ਦੱਸਿਓ ਕਿੱਦਾਂ ਲੱਗੀਆਂ ਵੀਡੀਓ, ਠੀਕ ਆ। ਤਿੰਨ ਚਾਰ ਪਾਰਟ ਬਣਾ ਦਿੰਦਾ ਹੁੰਦਾ ਮੈਂ, ਕਿਉਂਕਿ ਆਪਣੇ ਕੋਲ ਬਾਹਲਾ ਤਾਂ ਕੋਈ ਹੈ ਨਹੀਂ ਗਾ। ਜਾਂ ਤਾਂ ਤੇਲ ਦਾ ਕੰਮ ਪੂਰਾ, ਫਿਰ ਤਾਂ ਹਲਾਂ ਹੁਲਾਂ ਦੀਆਂ ਵਿੱਚ ਲਈ ਜਾਵੇ, ਅੱਧੀ ਇੱਕ ਅੱਧੀ ਹਲਾਂ ਦੀ, ਇੱਕ ਦੂਜੀ ਲਿਆਵੇ ਫਿਰ ਹਲਾਂ ਦੀ, ਇਸ ਤਰ੍ਹਾਂ ਦੀਆਂ ਮਤਲਬ ਕਿ ਵੀਡੀਓ ਲਈ ਆਵੇ, ਠੀਕ ਹੈ। ਤੇ ਹੁਣ ਆਪਾਂ ਖੋਲ੍ਹਦੇ ਹਾਂ ਸ਼ੋਅ, ਆ ਜਾਓ। ਕੱਢ ਲਈਆਂ ਆਪਾਂ ਚਾਬੀਆਂ, ਠੀਕ ਹੈ ਮਿੱਤਰੋ। ਚਾਬੀਆਂ ਆਪਾਂ ਕੱਢ ਲਈਆਂ, ਰੱਖ ਲਈਆਂ ਇੱਥੇ ਕੱਢ ਕੇ। ਹੁਣ ਆਪਾਂ ਜੜ ਦਿੰਦੇ ਹਾਂ ਸਲੈਂਸਰ, ਠੀਕ ਹੈ ਮਿੱਤਰੋ। ਸ਼ੋਅ ਖੋਲ੍ਹਣ ਲੱਗੇ ਆ ਹੁਣ ਆਪਾਂ ਇਹਦੀ ਸ਼ੋਅ ਇਹਦੀ ਥੋੜ੍ਹੀ ਜਿਹੀ ਖੋਲ੍ਹ ਦਿੰਦੇ ਹਾਂ, ਠੀਕ ਹੈ। ਸ਼ੋਅ ਆਪਾਂ ਖੋਲ੍ਹਤੀ, ਠੀਕ ਹੈ। ਨਾਟ ਕੱਸਣੇ ਹੁਣ ਆਪਾਂ ਇਹਦੇ ਇਕੱਲੇ, ਉਸ ਤੋਂ ਬਾਅਦ ਆਪਾਂ ਲਾ ਦਿੰਦੇ ਹਾਂ, ਠੀਕ ਹੈ। ਸਲਦਾ ਨਾਲ ਖੋਲ੍ਹਣਾ ਪਿਆ ਹੈ, ਮੁੜ ਕੇ ਚੱਕੇ ਮੁੜ ਕੇ ਕੱਸ ਕੇ ਆਪਾਂ ਉਵੇਂ ਪੇਚ ਲਾ ਲਾਂਗੇ ਵਾਪਸ ਕੇ, ਠੀਕ ਹੈ ਮਿੱਤਰੋ। ਪੂਰੀਆਂ ਵਾਸ਼ ਲੱਗੀਆਂ, ਅੱਗ ਪੂਰੀ ਕੱਢੂਗਾ। ਮੈਨੂੰ ਤਾਂ ਚੱਲ ਜਦੋਂ ਚਲਾਇਆ ਸੀ ਨਾ ਇਹਨੂੰ, ਉਦੋਂ ਅੱਗ ਕੱਢੀ ਸੀ। ਆਪਾਂ ਅੱਗ ਵਾਲਾ ਵੀ ਲਿਆਵਾਂਗੇ, ਛੇਤੀ ਲਿਆਵਾਂਗੇ, ਵੇਖਦੇ ਕੀ ਬਣਦਾ ਜੀ, ਠੀਕ ਹੈ। ਤੇ ਬਾਕੀ ਕਰਦੇ ਹਾਂ।
ਤੇ ਬਾਕੀ ਲਿਆਉਂਦੇ ਕੋਈ ਨਵਾਂ ਜੁਗਾੜ, ਠੀਕ ਹੈ। ਪ੍ਰੋਜੈਕਟ ਕੋਈ ਨਵੇਂ ਤੋਂ ਨਵੇਂ ਲਈ ਆਇਆ ਕਰਾਂਗੇ, ਜਿੰਨੇ ਵੀ ਲਿਆਂਦੇ ਜਾਣ ਆਪਾਂ ਨੂੰ, ਠੀਕ ਹੈ। ਤੇ ਬਾਕੀ ਹੁਣ ਆਪਾਂ ਜੜਨਾ ਇਹ ਸਲੈਂਸਰ ਇਹਦਾ, ਠੀਕ ਹੈ। ਇਹ ਹੈ ਇਹਦਾ ਸਲੈਂਸਰ, ਇਹਦਾ ਜੁਗਾੜ ਜਿਹਾ ਦੇ ਵਿੱਚ ਲੱਗਿਆ ਹੋਇਆ, ਦੇਖ ਸਕਦੇ ਹੋ ਸਾਰੇ। ਇਹ ਇਹਦਾ ਸਲੈਂਸਰ ਹੈ। ਸਾਫ਼ ਸੂਫ ਸਫਾਈ ਕਰਕੇ ਤੇ ਆਪਾਂ ਇਹਦੇ ਜੜ ਦੇਣਾ, ਆਪਾਂ ਕਰਨਾ ਕੁਛ ਨਹੀਂ। ਇਹ ਸੌਖਾ ਚੀਜ਼, ਸੌ ਸਿੰਪਲ, ਤਾਂ ਆਪਾਂ ਵੀਡੀਓ ਲਿਆਏ ਛੇਤੀ, ਠੀਕ ਹੈ। ਟਾਈਮ ਲੱਗਦਾ ਦੂਜੀਆਂ ਵੀਡੀਓ ਬਣਾਉਣ 'ਤੇ, ਠੀਕ ਹੈ। ਤੇ ਆਪਾਂ ਨਾਟ ਨੂਟ ਕੱਸ ਕੇ ਚੰਗੀ ਤਰ੍ਹਾਂ ਤੇ ਆਪਾਂ ਨਾਟ ਕੱਸੀ ਜਾਂਦੇ ਹਾਂ ਹੁਣ, ਠੀਕ ਹੈ। ਫਿਰ ਕਰਦੇ ਹਾਂ ਮਿੱਤਰੋ, ਠੀਕ ਹੈ, ਓਕੇ। ਇੱਥੇ ਆਖਰੀ ਵੀਡੀਓ ਹੀ ਆ, ਮੁੜ ਕੇ ਬਣਾਇਆ ਕਰਦੇ, ਹੋਰ ਬਣਾਇਆ ਕਰਾਂਗੇ ਕੋਈ। ਆਖਰੀ ਵੀਡੀਓ ਬਾਹਲੇ ਫਿਰ ਨਜ਼ਰਾਂ ਲੱਗਣ ਲੱਗ ਲੱਗ ਜਾਣਗੀਆਂ, ਫਿਰ ਸਿਆਪਾ ਖੜ੍ਹਾ ਹੋ ਜੂ ਸਰੀਰ ਨੂੰ। ਬਾਕੀ ਆਪਾਂ ਕੱਸਤਾ, ਠੀਕ ਹੈ। ਕੱਸਦੇ ਆ ਨਾਟ ਨੂੰ ਚੰਗੀ ਤਰ੍ਹਾਂ, ਠੀਕ ਹੈ। ਪਾਛਣਾ ਪਾ ਕੇ ਤੇ ਨਾਟ ਕੱਸਤੇ, ਆਹੀ ਕੰਮ ਸੀ ਆਪਣੇ ਕੋਲ। ਖੋਲ੍ਹਣਾ ਨਾਟ, ਮੁੜ ਕੇ ਚਾਬੀਆਂ ਨਾਲ ਕੱਸਣਾ। ਤੇ ਪੱਠੇ ਪੁੱਠੇ ਆਪਾਂ ਵੱਢ ਕੇ ਤੇ ਲਾ ਦਿੱਤੇ ਆ, ਠੀਕ ਹੈ। ਤੇ ਫਿਰ ਮੈਂ ਕਿਹਾ ਆਹ ਵੀਡੀਓ ਬਣਾ ਲਈਏ। ਉਸ ਤੋਂ ਬਾਅਦ ਆਪਾਂ ਹੁਣ ਚਾਬੀਆਂ ਨਾਲ ਕੱਸ ਦਿੰਦੇ ਹਾਂ ਮਿੱਤਰੋ, ਠੀਕ ਆ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਕੱਸ ਦਿੰਦੇ ਹਾਂ, ਠੀਕ ਆ। ਤੇ ਸਹੀ ਕਰਕੇ, ਕੋਈ ਗਲਤ ਨਾ ਕੱਸਿਆ ਜਾਵੇ, ਮੁੜ ਕੇ ਕੰਮ ਖਰਾਬ ਹੋ ਜਾਂਦਾ, ਫਿਰ ਖੋਲ੍ਹਣਾ ਪਊ।
ਇਹਨੂੰ ਫੁੱਲ ਪੂਰਾ ਕਰ ਦਾਂਗੇ, ਪੂਰਾ ਹਿੱਲੇ ਨਾ ਮੁੜ ਕੇ। ਤੇ ਯਾਰ ਅੱਜ ਮੂਡ ਜਿਹਾ ਹੈ ਨਹੀਂ ਗਾ ਯਾਰ, ਪਤਾ ਨਹੀਂ ਕੀ ਚੱਕਰ ਪੈ ਜਾਂਦਾ, ਕਦੇ ਕਦੇ ਸਰੀਰ ਢਿੱਲਾ ਪੈ ਜਾਂਦਾ ਜਮਾਂ, ਵਰਕ ਹੀ ਨਹੀਂ ਕਰਦਾ, ਐਂ ਵੀ ਜੀਅ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਫੇਰ ਉਹੀ ਹਾਲ ਹੋਈ ਜਾਂਦਾ, ਬੋਲਣ ਨੂੰ ਜੀਅ ਕਰਦਾ, ਪਤਾ ਨਹੀਂ ਕੀ ਚੱਕਰ ਪੈਂਦਾ, ਠੀਕ ਹੈ। ਤੇ ਆਪਾਂ ਪੂਰਾ ਕੱਸ ਦਿੰਦੇ ਹਾਂ, ਠੀਕ ਹੈ। ਪੂਰਾ ਕੱਸ ਚੁੱਕੇ ਹਾਂ, ਠੀਕ ਹੈ। ਇਹ ਵੀ ਆਪਣਾ ਕੰਮ ਨਿਬੜ ਚੁੱਕਿਆ, ਠੀਕ ਹੈ। ਦੂਸਰੀ ਚਾਬੀ ਨਾਲ ਕੱਸ ਦਾਂਗੇ ਹੁਣ ਆਪਾਂ ਇਹਨੂੰ। ਤੇ ਆਪਾਂ ਹੁਣ ਕੰਮ ਨਿਬੇੜਤਾ, ਠੀਕ ਹੈ ਮਿੱਤਰੋ। ਆਖਰਲਾ ਨਟ ਸੀ ਤੇ ਆਪਾਂ ਨਿਬੇੜ ਚੁੱਕੇ ਹਾਂ ਕੰਮ, ਠੀਕ ਹੈ। ਜਿਹੜੀਆਂ ਜਿਹੜੀਆਂ ਵੀਡੀਓ ਮੈਂ ਲਿਆਉਣੀਆਂ ਸੀ ਉਹ ਸਾਰੀਆਂ ਲਈ ਆਉਣਾ, ਜਿੱਥੇ ਲਿਆ ਕੇ ਹੁਣ ਇੱਥੇ ਖੋਲ੍ਹਣੀ ਸੀ, ਦਿਮਾਗ 'ਚ ਹੀ ਹੁੰਦੀਆਂ ਪਹਿਲਾਂ ਹੀ ਕਿ ਇੱਥੇ ਕੰਮ ਕਰਨਾ ਹੀ ਕਰਨਾ ਆਪਾਂ। ਚੱਕੋ ਮਿੱਤਰੋ, ਹੁਣ ਨਹੀਂ ਆਉਂਦਾ, ਭਾਵੇਂ ਮੁੱਕੀਆਂ ਮਾਰੋ ਤੇ ਭਾਵੇਂ ਹਥੌੜੇ ਮਾਰੋ ਇਹਦੇ, ਠੀਕ ਹੈ, ਹੁਣ ਨਹੀਂ ਹਿਲਦਾ। ਤੇ ਇੰਨਾ ਕੁ ਆਪਣਾ ਕੰਮ ਸੀਗਾ, ਠੀਕ ਹੈ ਮਿੱਤਰੋ। ਬਾਕੀ ਲਿਆਉਣੇ ਬਣਦਾ, ਠੀਕ ਹੈ। ਇਹ ਹੋ ਗਿਆ ਆਪਣਾ ਕੰਮ ਨਿਬੜ ਚੁੱਕਿਆ, ਠੀਕ ਹੈ ਮਿੱਤਰੋ। ਬਾਕੀ ਕਰ ਲੈਂਦੇ ਥੋੜ੍ਹੀਆਂ ਜਿਹੀਆਂ ਗੱਲਾਂ। ਤੇ ਆਪਾਂ ਸਲੈਂਸਰ ਖੋਲ੍ਹ ਕੇ ਲਿਆਂਦਾ, ਬਾਕੀ ਤੁਹਾਨੂੰ ਬਣਾ ਕੇ ਪਾਰਟ ਸਾਰੇ ਤੇ ਦੇਖੀ ਚੱਲੇ ਵੀ, ਮਤਲਬ ਕਿ ਦੇਖੋਗੇ ਸਾਰੀਆਂ, ਠੀਕ ਹੈ, ਪਹਿਲਾਂ ਜਿਹੜੀਆਂ ਬਣਾਈਆਂ ਹੋਈਆਂ। ਤੇ ਬਾਕੀ ਕੋਸ਼ਿਸ਼ ਕਰਦੇ ਹਾਂ ਵੀ ਡੀਜ਼ਲ ਦਾ ਪ੍ਰਬੰਧ ਹੋ ਜਾਇਆ ਕਰੇ ਨਾ, ਕੰਮ ਵੀ ਹੈ ਥੋੜ੍ਹਾ ਜਿਹਾ ਔਖਾ, ਘਰਦਿਆਂ ਨੂੰ ਵੀ ਆਖਣਾ ਕਰਨਾ, ਆਪਣਾ ਆਪਦੇ ਤੁਰ ਪਏ ਕੰਮ, ਕੋਈ ਮੰਗਣ ਦੀ ਲੋੜ ਹੀ ਨਾ ਪਵੇ, ਕਿਉਂਕਿ ਮੈਨੂੰ ਪਤਾ ਕਿਵੇਂ ਤੁਰਦਾ, ਮੈਂ ਹੀ ਤੋਰਦਾ, ਖੇਤ ਦਾ ਕੰਮ ਕਰਦਾ, ਠੀਕ ਹੈ। ਕਿੰਨਾ ਕੁ ਪੈਸਾ ਆਉਂਦਾ, ਕਿੰਨੀ ਕੁ ਆਮਦਨ ਆ, ਉਸੇ ਕਰਕੇ। ਇਸ ਲਈ ਮੈਂ ਜਿੰਨੀਆਂ ਜਿਵੇਂ ਬਸ ਬਣਦੀਆਂ ਇਹਨਾਂ ਨੂੰ ਖਿੱਚ ਦਿਓ ਯਾਰ ਕੰਮ। ਹਲਾਂ ਵਾਲੀਆਂ ਦੇ ਲਿਆਉਣ ਨੂੰ ਮੇਰਾ ਵੀ ਜੀਅ ਕਰਦਾ, ਉੱਥੇ ਹੁਣ ਇੰਸਟਾਗ੍ਰਾਮ 'ਤੇ ਵੇਖਦਾ ਹੁੰਦਾ, ਉੱਥੇ ਉਹ ਭਰਾ ਜੇ ਕਰੀ, ਮੈਂ ਮਤਲਬ ਕਿ ਆਪਾਂ ਕਾਪੀ ਕਰ ਸਕਦੇ ਕਿਸੇ ਨੂੰ ਵੀ, ਐਂ ਨਹੀਂ ਆਪਾਂ ਮੱਚਦੇ ਨਹੀਂ ਕਿਸੇ 'ਤੇ। ਅਤੇ ਕਾਪੀ ਕਰਕੇ ਕੁਛ ਵੀ ਵੀਡੀਓ ਲਿਆਵਾਂਗੇ, 10-15 ਵੀਡੀਓ ਤਾਂ ਹੈਗੀਆਂ ਕਾਪੀ ਕਰਕੇ ਵਾਲੀਆਂ, ਅਤੇ ਆਪਾਂ ਉਹਨੂੰ ਡਿਫਰੈਂਟ ਕਰ ਦਾਂਗੇ, ਕਾਪੀ ਵੀ ਨਹੀਂ ਕਰਦੇ, ਕਾਪੀ ਵੀ ਕਹਿ ਲਿਓ ਚਲੋ ਤੁਸੀਂ, ਅਤੇ ਬਾਕੀ ਆਪਾਂ ਡਿਫਰੈਂਟ ਕਰਾਂਗੇ ਕੰਮ ਕੋਈ ਨਾ ਕੋਈ, ਠੀਕ ਹੈ। ਵੀ ਜਿਵੇਂ ਕੋਈ ਵੀ ਹੋਈਆਂ ਕੋਈ ਵੀਡੀਓ ਡਿਫਰੈਂਟ ਕਰਕੇ ਵੇਖਾਂਗੇ ਉਹਨਾਂ ਨੂੰ। ਉਹਦਾ ਭਰਾ ਇੰਸਟਾ 'ਤੇ ਪਤਾ ਨਹੀਂ ਪਾਉਂਦਾ ਹੋਊਗਾ ਉੱਤੇ ਵੀ, ਪਰ ਆਪਾਂ ਵੀ ਲਿਆਵਾਂਗੇ, ਉਹਦੇ ਤਰ੍ਹਾਂ ਹੀ ਕਰਾਂਗੇ ਜਿਵੇਂ ਕੋਸ਼ਿਸ਼ ਹੋਈ। ਬਾਕੀ ਇਹਨੇ ਟਰੈਕਟਰ ਨੇ ਸਾਥ ਦਿੱਤਾ, ਠੀਕ ਆ, ਨਾ ਆਪਾਂ ਇਹਨੂੰ ਬਾਹਲਾ ਤੰਗ ਕਰਨਾ, ਅਤੇ ਬਸ ਜਿੰਨਾ ਜਿਵੇਂ ਵੀ ਹੋਇਆ ਬਸ, ਮਤਲਬ ਕਿ 10 ਕੁ ਦਿਨਾਂ ਦੇ ਵਿੱਚ ਵਿੱਚ 500 ਰੁਪਏ ਬਣ ਜਾ ਕਰੇ ਨਾ, ਜਿਵੇਂ ਗੇਮ ਆ ਯਾਰ, ਉਹ 'ਚ ਜਿੰਨੇ ਬਣਾਉਣਾ ਉਹਨੇ ਹਾਰ ਜਾਣਾ, ਠੀਕ ਆ। ਕੋਸ਼ਿਸ਼ ਮੈਂ ਪੂਰੀ ਕਰੀ ਜਾਂਦਾ ਵੀ ਕਿਸੇ ਪਾਸੇ ਪ੍ਰਬੰਧ ਹੋ ਜਾਇਆ ਕਰੇ, ਫਿਰ ਆਪਾਂ ਨਵੀਆਂ ਤੇ ਨਵੀਆਂ ਹੋਰ ਡਿਫਰੈਂਟ ਕੰਮ ਕਰਕੇ ਵੀ ਨਵਾਂ ਕੰਮ ਤੋਰ ਕੇ ਨਾ, ਆਹ ਚੀਜ਼ਾਂ ਤਾਂ ਹੀ ਲਈ ਜਾਂਦੇ ਬਾਰ ਬਾਰ, ਫਿਰ ਉਹੀ ਆਪਾਂ।
ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਬਾਕੀ ਹੁਣ ਆਪਾਂ ਇਹਦੀ ਜੜਦੇ ਹਾਂ ਸ਼ੋਅ ਤੇ ਆਪਾਂ ਮੁੜ ਕੇ ਚੱਲਦੇ ਹਾਂ ਘਰੇ, ਠੀਕ ਹੈ। ਥੋੜ੍ਹਾ ਚਿਰ ਬੈਠਾਂਗੇ ਇੱਥੇ ਕਣਕ ਦੀ ਨਿਗਾਹ ਵਾਸਤੇ ਤੇ ਬਾਕੀ ਆਪਾਂ ਚੱਲਦੇ ਹਾਂ। ਬਸ ਪੈਸੇ ਦਾ ਪ੍ਰਬੰਧ ਹੋਣ ਲੱਗ ਜੇ, ਫਿਰ ਆਪਾਂ ਕਰਦੇ ਹਾਂ, ਠੀਕ ਹੈ ਮਿੱਤਰੋ। ਤੇ ਹੁਣ ਆਪਾਂ ਸ਼ੋਅ ਇਹਦੀ ਜੜ ਦਿੰਦੇ ਹਾਂ, ਠੀਕ ਹੈ, ਦੋਨੇ ਪਾਸਿਓਂ। ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਮਿੱਤਰੋ, ਠੀਕ ਹੈ। ਤੇ ਆਪਾਂ ਸ਼ੋਅ ਜੜਤੀ, ਚੱਲਾਂਗੇ ਮੁੜ ਕੇ, ਚਾਲੇ ਪਾਵਾਂਗੇ ਘਰਾਂ ਨੂੰ। ਇੱਧਰ ਵੀ ਆਪਾਂ ਜੜ ਦਿੰਦੇ ਹਾਂ, ਠੀਕ ਹੈ। ਚੱਕੋ ਵੀ, ਤੇ ਹੁਣ ਇਹ ਹਿਲਦੀ ਨਹੀਂ, ਠੀਕ ਹੈ। ਤੇ ਆਪਾਂ ਕਰਦੇ ਹਾਂ। ਤੇ 40 ਮਿੰਟ ਹੋ ਗਏ ਮਿੱਤਰੋ, 10 ਮਿੰਟ ਦੀ ਹੋ ਗਈ ਅੱਜ ਵੀਡੀਓ ਹੋਣ ਵਾਲੀ ਹੈ। ਤੇ ਫਿਰ ਮਿਲਦੇ ਹਾਂ ਅਗਲੇ ਬਲੌਗ 'ਚ ਮਿੱਤਰੋ, ਠੀਕ ਹੈ। ਓਕੇ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ ਤੇ ਲਿਆਵਾਂਗੇ ਜਲਦੀ ਕੋਈ ਨਵਾਂ ਪ੍ਰੋਜੈਕਟ। ਲਵ you ਸਾਰਿਆਂ ਨੂੰ ਜਿਹੜੇ ਪਿਆਰ ਕਰਦੇ ਰਹਿੰਦੇ ਆਪਣੀਆਂ ਵੀਡੀਓ ਨੂੰ। Okay, bye.